ਆਪਣੇ ਕੋਲ ਸੂਟ ਸਟਿਚ ਹੋਣ ਲਈ ਆਏ, ਗਰਮ ਸੂਟ ਹੈ ਚੈੱਕ ਵਾਲੇ। ਇਹ ਦੋਨੋਂ ਇੱਕੋ ਨਾਪ ਦੇ ਸੂਟ ਹੈ, ਇੱਕੋ ਹੀ ਕਸਟਮਰ ਦੇ ਸੂਟ ਹੈ। ਆਪਾਂ ਇਹਨੂੰ ਸਟਿਚ ਕਰਨਾ ਹੈ। ਆਪਾਂ ਇੱਕ ਦੀ ਸਟਿਚਿੰਗ ਦੀ ਵੀਡੀਓ ਪਾਵਾਂਗੇ, ਇੱਕ ਦੀ ਆਪਾਂ ਨਹੀਂ ਪਾਵਾਂਗੇ, ਕਿਉਂਕਿ ਨਾਪ ਇੱਕੋ ਹੀ ਹੈ ਦੋਨਾਂ ਦਾ। ਪਹਿਲਾਂ ਆਪਾਂ ਇੱਕ ਸੂਟ ਦੀ ਕਟਿੰਗ ਕਰਕੇ ਤੁਹਾਨੂੰ ਦਿਖਾਉਣੇ ਆ। ਸੂਟ ਦੀ ਲੰਬਾਈ ਆਪਾਂ ਰੱਖਣੀ ਹੈ 43, ਛਾਤੀ ਇਹਨਾਂ ਦੀ ਹੈਗੀ ਹੈ 20, ਕਮਰ 17.5 ਤੇ ਹਿੱਪ 22 ਇੰਚ। ਤੀਰਾ ਆਪਾਂ ਇਹਨਾਂ ਦਾ 6.5 ਰੱਖਾਂਗੇ, ਕਿਉਂਕਿ ਬੈਕ ਨੈਕ ਇਹਨਾਂ ਦਾ 6.5 ਆ। ਇਹ 5 ਮੀਟਰ ਆਪਣੇ ਕੋਲ ਫੈਬਰਿਕ ਹੈ। ਇਹਦਾ ਪੈਂਟ ਪਲਾਜ਼ੋ ਵਿੱਚੋਂ ਆਪਾਂ ਕਟਿੰਗ ਕਰਨਾ। ਕੱਲੀ ਆਪਾਂ ਸ਼ਰਟ ਦੀ ਵੀਡੀਓ ਹੀ ਪਾਵਾਂਗੇ, ਪੈਂਟ ਪਲਾਜ਼ੋ ਦੀ ਅਲੱਗ ਤੋਂ ਵੀਡੀਓ ਪਾਵਾਂਗੇ। 46 ਆਪਾਂ ਇਹਦੀ ਲੈਂਥ ਰੱਖ ਲਾਂਗੇ, 43 ਤਿਆਰ ਕਰਨੀ ਹੈ, 3 ਇੰਚ ਆਪਾਂ ਵੱਧ ਰੱਖਣੀ। ਇਸ ਤਰ੍ਹਾਂ ਇਹਨੂੰ ਡਬਲ ਕਰ ਲੈਣਾ ਕੱਪੜੇ ਨੂੰ। ਆਪਣਾ ਬਿਲਕੁਲ ਬਰਾਬਰ ਆਉਂਦਾ ਪਿਆ 46। ਹੁਣ ਆਪਾਂ ਇਹਨੂੰ ਪਹਿਲਾਂ ਕਟਿੰਗ ਕਰ ਲਾਂਗੇ, ਦੋਨੇ ਪੱਲੇ ਅਲੱਗ ਕਰ ਲਾਂਗੇ। ਆਹ ਕੱਪੜੇ ਨੂੰ ਆਪਾਂ ਅਲੱਗ ਕਰ ਦਾਂਗੇ, ਇਹਦਾ ਆਪਾਂ ਪਲਾਜ਼ੋ ਕਟਿੰਗ ਕਰਨਾ ਹੈ।
ਇਸ ਤਰ੍ਹਾਂ ਆਪਾਂ 13 ਇੰਚ ਉਤਾਰਿਆ, ਯਾਨੀ ਕਿ 26 ਇੰਚ, 22 ਇੰਚ ਹਿੱਪ ਸੀ, ਆਪਾਂ ਨੂੰ 4 ਇੰਚ ਵੱਧ ਰੱਖਿਆ। ਹੁਣ ਜਿਹੜੀ ਬੰਦ ਵਾਲੀ ਸਾਈਡ ਹੈ ਨੀਚਿਓਂ, ਉਹ ਆਪਾਂ ਫੋਲਡ ਵਾਲੀ ਸਾਈਡ ਲੈ ਜਾਵਾਂਗੇ, ਨੀਚੇ ਵਾਲੀ ਸਾਈਡ ਉੱਪਰੋਂ ਆਪਾਂ ਤੀਰਾ ਕਟਿੰਗ ਕਰਾਂਗੇ। ਤੀਰਾ ਇੱਥੋਂ 6.5 ਆਪਾਂ ਲੈ ਲੈਣਾ। ਇੱਥੋਂ ਲਵਾਂਗੇ ਆਪਾਂ 7 ਇੰਚ। ਇਸ ਤਰ੍ਹਾਂ ਆਪਾਂ ਬਾਕਸ ਬਣਾ ਲੈਣਾ ਚੌਰਸ। ਇੱਥੇ ਆਪਾਂ ਗੁਲਾਈ ਪਾ ਦੇਣੀ ਹੈ ਇਸ ਤਰ੍ਹਾਂ ਤਕਰੀਬਨ 1 ਇੰਚ ਦੀ। ਇੱਥੋਂ ਆਪਾਂ ਬ੍ਰੈਸਟ ਦਾ ਨਾਪ ਲਵਾਂਗੇ, 10 ਇੰਚ ਤੇ ਲਾਵਾਂਗੇ, 20 ਇੰਚ ਤਿਆਰ, 2 ਇੰਚ ਮਾਰਜਨ ਲਈ ਰੱਖਾਂਗੇ। ਚਾਕ ਇਹਨਾਂ ਦੇ 14.5 ਤੋਂ ਤਿਆਰ ਹੈ, ਆਪਾਂ 15 ਤੋਂ ਲਾਵਾਂਗੇ। ਇੱਥੋਂ 6.5 ਤੋਂ ਕਮਰ ਦਾ ਨਿਸ਼ਾਨ, ਕਮਰ ਇਹਨਾਂ ਦੀ 17.5, 8.75 ਤੇ ਨਿਸ਼ਾਨ ਲਾ ਲੈਣਾ। ਬਹੁਤ ਸੌਖਾ ਤਰੀਕਾ ਕਟਿੰਗ ਕਰਨ ਦਾ। 22 ਇੰਚ ਹਿੱਪ ਆਪਾਂ 11 ਇੰਚ ਤੇ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ। ਹੁਣ ਆਪਾਂ ਬੈਕ ਮੋਢੇ ਦੀ ਗੁਲਾਈ ਪਾਵਾਂਗੇ। ਇਹ ਤਕਰੀਬਨ 2.25, 2.5 ਇੰਚ ਤੇ ਬੈਕ ਮੋਢੇ ਦੀ ਆਪਾਂ 2.5 ਇੰਚ ਤੇ ਪਾਈ ਏ। ਜੇਕਰ ਹੈਵੀ ਨਾਪ ਹੈ ਤੇ ਆਪਾਂ 3 ਇੰਚ ਤੋਂ ਪਾਵਾਂਗੇ, 2.75 ਤੋਂ। ਤਿਆਰ ਮੋਢਾ ਇਹਨਾਂ ਦਾ 9 ਇੰਚ ਏ। 10 ਇੰਚ ਆਉਂਦਾ ਪਿਆ, ਅੱਧਾ ਇੰਚ ਨੀਚੇ ਆ ਜਾਏਗਾ, ਅੱਧਾ ਇੰਚ ਉੱਪਰੋਂ ਮਾਰਜਨ ਆ ਜਾਣਾ, 9 ਇੰਚ ਤਿਆਰ ਹੋ ਜਾਏਗਾ। ਹੁਣ ਇਹਦੀ ਆਪਾਂ ਕਟਿੰਗ ਕਰ ਦਾਂਗੇ, ਬੈਕ ਮੋਢੇ ਤੋਂ ਕਰਾਂਗੇ।
ਪਹਿਲਾਂ ਆਪਾਂ ਨੀਚਿਓਂ ਪੱਲਿਆਂ ਨੂੰ ਅਲੱਗ ਕਰ ਲਾਂਗੇ, ਫਿਰ ਆਪਾਂ ਅਗਲੇ ਮੋਢੇ ਦੀ ਕਾਟ ਪਾਵਾਂਗੇ। ਇੱਥੋਂ ਆਪਾਂ ਨਿਸ਼ਾਨ ਲਾ ਲੈਣਾ। ਫਿਟਿੰਗ ਕਰਨ ਲੱਗਿਆਂ ਬਰਾਬਰ ਆਉਣਾ ਚਾਹੀਦਾ। ਬੈਕ ਪੱਲੇ ਨੂੰ ਆਪਾਂ ਪਿੱਛੇ ਕਰਤਾ ਇੱਕ ਵਾਰੀ ਸਾਈਡ ਤੇ। ਹੁਣ ਫਰੰਟ ਦੀ ਕਾਟ ਪਾਵਾਂਗੇ। ਅੱਧਾ ਇੰਚ ਆਪਾਂ ਉੱਪਰੋਂ ਤੀਰੇ ਤੋਂ ਪਾ ਦੇਣੀ, ਡਾਊਨ ਕਰਨਾ ਤਾਂ ਜੋ ਗਲਾ ਪਿੱਛੇ ਨਾ ਜਾਵੇ। ਇਸ ਤਰ੍ਹਾਂ ਪਲੇਟ ਇਹਨਾਂ ਦੇ ਆਪਾਂ 11.5 ਤੋਂ ਪਾਉਣੇ ਆ, 11 ਤੋਂ ਤਿਆਰ ਹੋ ਜਾਣਗੇ, ਸਾਈਡਾਂ ਤੋਂ 3.5 ਤੋਂ। ਹੁਣ ਆਪਾਂ ਕਰਾਂਗੇ ਬਾਜੂ ਕਟਿੰਗ। ਇਸ ਤਰ੍ਹਾਂ ਆਪਾਂ ਪਲੇਟਾਂ ਦੇ ਨਿਸ਼ਾਨ ਵੀ ਪਾ ਲਏ। ਹੁਣ ਆਪਾਂ ਜਿਹੜਾ ਸਾਈਡ ਤੋਂ ਕੱਪੜਾ ਬਚਿਆ ਸੀ ਉਹਦੀ ਆਪਾਂ ਬਾਜੂ ਕਟਿੰਗ ਕਰਾਂਗੇ। ਆਹ ਵਾਲਾ ਗੈਪ ਆਪਾਂ 7 ਇੰਚ ਦਾ ਰੱਖਿਆ, ਉੱਪਰੋਂ ਆਪਾਂ 11.5 ਤੋਂ ਲਾਇਆ, ਸਾਈਡ ਤੋਂ ਆਪਾਂ ਇਹ ਵਾਲਾ 2.25 ਦਾ ਤੇ ਉੱਪਰ ਵਾਲਾ 2.5 ਇੰਚ ਦਾ ਨਿਸ਼ਾਨ ਲਗਾ ਲਿਆ। ਆਪਾਂ ਸਾਈਡ ਤੋਂ ਬਚਿਆ ਹੋਇਆ ਕੱਪੜਾ ਲੈ ਲਿਆ। ਹੁਣ ਇਹਦੀ ਬਾਜੂ ਕਟਿੰਗ ਕਰਨ ਲੱਗੇ ਆ। ਇਸ ਤਰ੍ਹਾਂ ਇਹਨੂੰ ਪਹਿਲਾਂ ਡਬਲ ਹੈ, ਫਿਰ ਫੋਰ ਫੋਲਡ ਕਰ ਦਾਂਗੇ।
ਇਹਦੀ ਪਹਿਲਾਂ ਆਪਾਂ 4 ਫੋਲਡ ਕਰਕੇ ਲੈਂਥ ਉਤਾਰ ਲੈਣੀ। 16 ਇੰਚ ਬਾਜੂ ਤਿਆਰ ਹੈ, ਆਪਾਂ 18.5 ਇਹਦੀ ਲੈਂਥ ਉਤਾਰ ਲੈਣੀ। ਮੋਢਾ ਆਪਣਾ 9 ਇੰਚ ਤਿਆਰ ਹੈ। ਇਹ ਕੱਪੜਾ ਘੱਟ ਹੈ, ਇਸ ਲਈ ਇਹਦੇ ਵਿੱਚ ਜੋੜ ਪਵੇਗਾ। ਇੱਕ ਪੀਸ ਨੂੰ ਆਪਾਂ ਅਲੱਗ ਕਰ ਦੇਣਾ, ਇੱਕ ਨੂੰ ਆਪਾਂ 4 ਫੋਲਡ ਫਿਰ ਕਰ ਲੈਣਾ। ਸਿੱਧੀ ਸਾਈਡ ਅੰਦਰ ਵਾਲੀ, ਉਲਟੀ ਪੁੱਠੀ ਸਾਈਡ ਆਪਾਂ ਬਾਹਰ ਰੱਖਣੀ ਹੈ। ਇਸ ਤਰ੍ਹਾਂ ਇਹਨੂੰ ਵੀ ਆਪਾਂ 4 ਫੋਲਡ ਕਰ ਲਿਆ। ਇਸ ਤਰ੍ਹਾਂ ਇਹਦੇ ਉੱਪਰ ਆਪਾਂ ਅੱਧਾ ਇੰਚ ਵਧਾ ਕੇ ਰੱਖ ਦੇਣਾ ਤੇ ਲੈਂਥ ਉਤਾਰ ਦਾਂਗੇ। ਇੱਥੋਂ ਲਵਾਂਗੇ 2.5 ਇੰਚ ਤੇ 9 ਇੰਚ ਲੈ ਕੇ 1.5 ਇੰਚ ਆਪਾਂ ਮਾਰਜਨ ਲਈ ਰੱਖ ਦੇਣਾ। ਇਸ ਤਰ੍ਹਾਂ 9 ਇੰਚ ਦਾ ਅੱਧ ਕਰਾਂਗੇ 4.5 ਤੇ 1 ਇੰਚ ਆਪਾਂ ਉੱਪਰ ਨੂੰ ਲਾ ਲੈਣਾ। ਇਸ ਤਰ੍ਹਾਂ ਇੱਥੋਂ ਆਪਾਂ ਕਾਟ ਪਾ ਦੇਣੀ ਸੌਖੇ ਜਿਹੇ ਤਰੀਕੇ ਨਾਲ। ਤੇ ਮੂਹਰੀ ਇਹਨਾਂ ਦੀ 5.5 ਤਿਆਰ ਹੈ, 2 ਇੰਚ ਆਪਾਂ ਵੱਧ ਰੱਖਾਂਗੇ। ਇਸ ਤਰ੍ਹਾਂ ਕਟਿੰਗ ਕਰ ਦੇਣੀ। ਇਹਨਾਂ ਨੂੰ ਵੀ ਆਪਾਂ ਅਲੱਗ ਕਰ ਲੈਣਾ ਜੁਆਇੰਟ ਨੂੰ। ਇਸ ਤਰ੍ਹਾਂ ਆਪਣੀ ਬਾਜੂ ਵੀ ਕਟਿੰਗ ਹੋ ਗਈ ਹੈ।
ਆਪਣੀ ਸ਼ਰਟ ਤੇ ਨਾਲ ਬਾਜੂ, ਪੂਰੀ ਸ਼ਰਟ ਆਪਣੀ ਕਟਿੰਗ ਹੋ ਗਈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨਾ ਤੇ ਸ਼ੇਅਰ ਕਰਨਾ।